ਅੱਧੀ ਰਾਤ ਨੂੰ ਕਿਸਾਨਾਂ ਦੀ ਹੋਈ ਗ੍ਰਿਫਤਾਰੀ ਨੂੰ ਲੈ ਕੇ ਹੁਣ ਕਿਸਾਨ ਵੀ ਭੜਕਦੇ ਹੋਏ ਨਜ਼ਰ ਆ ਰਹੇ ਨੇ। ਗੁੱਸੇ ਦੇ ਵਿੱਚ ਲਾਲ ਹੋ ਗਏ ਸਰਬਣ ਸਿੰਘ ਪੰਧੇਰ। ਉਹਨਾਂ ਦੇ ਵੱਲੋਂ ਕਹਿ ਦਿੱਤਾ ਕਿ ਮਾਨ ਸਰਕਾਰ ਦੀ ਇਹ ਗਲਤੀ ਭਾਰੀ ਪੈ ਸਕਦੀ ਆ। ਤਾਂ ਤੜਕਸਾਰ ਕਿਸਾਨਾਂ ਦੇ ਘਰੇ ਪੁਲਿਸ ਪਹੁੰਚ ਗਈ। ਸਵੇਰੇ 4 ਵਜੇ ਸੁੱਤੇ ਪਿਆਂ ਨੂੰ ਉਠਾ ਕੇ ਚੱਕ ਕੇ ਨਾਲ ਲੈ ਗਈ ਪੁਲਿਸ ਤੇ ਕਈ ਕਿਸਾਨ ਆਗੂਆਂ ਦੇ ਘਰਾਂ ਦੇ ਬਾਹਰ ਪਹਿਰੇ ਲਗਾ ਦਿੱਤੇ ਨੇ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ 5 ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਕੂਚ ਕਰਨਾ ਸੀ। ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ ਹੋਈ, ਉਹਨਾਂ ਦੇ ਨਾਲ ਮੀਟਿੰਗ ਦੇ ਵਿੱਚ ਦਾਲ ਨਹੀਂ ਗਲੀ, ਸਹਿਮਤੀ ਨਹੀਂ ਬਣੀ। ਮੀਟਿੰਗ ਛੱਡ ਕੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿੱਧੇ ਹੋ ਗਏ, ਕਹਿੰਦੇ ਤੁਸੀਂ ਕਰ ਲਓ ਫਿਰ ਜੋ ਕਰਨਾ। ਤੇ ਅੱਜ ਭਗਵੰਤ ਮਾਨ ਦੇ ਵੱਲੋਂ ਐਕਸ਼ਨ ਕਰ ਦਿੱਤਾ। ਪੁਲਿਸ ਪਹੁੰਚ ਗਈ ਘਰੇ, ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਇਸ ਗ੍ਰਿਫਤਾਰੀ ਤੋਂ ਬਾਅਦ ਭੜਕਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਅੱਗ ਬਬੂਲਾ ਹੁੰਦੇ ਹੋਏ ਸਰਬਣ ਸਿੰਘ ਪੰਧੇਰ ਦੇ ਵੱਲੋਂ ਸਰਕਾਰ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ। ਕੀ ਕੁਝ ਕਿਹਾ, ਇੱਕ ਵਾਰ ਸਰਬਣ ਪੰਧੇਰ ਦੀ ਜ਼ੁਬਾਨੀ ਸੁਣਾਓ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਬੋਲਦਾ ਜੀ। ਜਿਹੜਾ ਲਗਭਗ 35 ਜਥੇਬੰਦੀਆਂ ਵੱਲੋਂ ਜਿਹੜਾ ਚੰਡੀਗੜ੍ਹ ਮੋਰਚਾ ਲਾਉਣਾ ਸੀਗਾ, ਪਤਾ ਨਹੀਂ ਆਪਣੇ ਭਰਾਵਾਂ ਨਾਲ ਮੀਟਿੰਗ ਦੇ ਅੰਦਰ ਕਿਹੜੀ ਗੱਲ ਹੋਈ ਆ, ਰਾਤ ਉਹ ਮੀਟਿੰਗ ਟੁੱਟ ਗਈ ਤਾਂ ਸਰਕਾਰ ਜ਼ਬਰ ਤੇ ਉਤਰ ਆਈ। ਲਗਭਗ ਖਬਰਾਂ ਨੇ ਵੀ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਅੰਦਰ ਐਸਕੇਐਮ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਦੇ ਘਰਾਂ ਤੇ ਛਾਪੇ ਮਾਰ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਸਧਾਰਨ ਵਰਕਰ ਵੀ ਗ੍ਰਿਫਤਾਰ ਹੋਏ ਹੈਗੇ ਆ। ਇੱਥੇ ਹੀ ਨਹੀਂ ਇਕੱਲਾ, ਜਿਹੜੇ ਕੇਐਮਐਮ ਦੀ ਲੀਡਰਸ਼ਿਪ ਆ, ਜਿਵੇਂ ਮਨਜੀਤ ਸਿੰਘ ਜੀ ਰਾਏ, ਉਹਨਾਂ ਦੀ ਜਥੇਬੰਦੀ ਦੇ ਆਗੂ, ਬੀਕੇਯੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੇ, ਉਹਨਾਂ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇਮਾਰੀ ਹੋਈ ਹੈਗੀ ਆ। ਔਰ ਦੇਖੋ, ਇਸ ਭਗਵੰਤ ਮਾਨ ਦੀ ਸਰਕਾਰ ਦੇ ਇਸ ਜ਼ਬਰ ਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਹੈਗਾ ਵਾ। ਕਿਉਂ? ਦੇਖੋ, ਜਿਹੜੀਆਂ ਵੀ ਮੰਗਾਂ ਤੇ ਐਸਕੇਐਮ ਸੰਘਰਸ਼ ਕਰਨ ਜਾ ਰਿਹਾ, ਆਲਰੇਡੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ। ਔਰ ਜੇ ਇਸ ਮੁਲਕ ਦੇ ਵਿੱਚ ਡੈਮੋਕ੍ਰੇਸੀ ਆ, ਜੇ ਇਸ ਮੁਲਕ ਦੇ ਵਿੱਚ ਕੋਈ ਲੋਕਤੰਤਰ ਹੈ, ਤੇ ਲੋਕਾਂ ਨੂੰ ਆਪਦੀ ਗੱਲ ਕਰਨ ਦਾ, ਆਵਾਜ਼ ਚੁੱਕਣ ਦਾ ਹੱਕ ਹੈਗਾ ਵਾ। ਔਰ ਇਹਦੋਂ ਵੀ ਵੱਡਾ ਹਮਲਾ, ਜਿਹੜੇ ਇਹ ਸ਼ਬਦ ਬੋਲੇ ਜਾ ਰਹੇ ਆ, ਅੱਜ ਵੇਖੋ ਚੈਨਲਾਂ ਤੇ ਚਾਏਂ ਚਾਏਂ ਹੋਣਾ ਵਾ। ਕੀ ਹੋਣਾ?
ਜੋ ਸਰਕਾਰ ਨੇ ਬੋਲਤਾ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ, ਇਹ ਰੇਲਾਂ ਜਾਮ ਕਰਦੇ, ਸੜਕਾਂ ਜਾਮ ਕਰਦੇ। ਬਾਈ ਜੀ, ਉਹ ਚੰਡੀਗੜ੍ਹ ਜਾ ਰਹੇ ਆ ਲੋਕ ਤੇ ਕਹਿੰਦੇ ਤੁਸੀਂ ਮੰਤਰੀਆਂ ਦੇ ਘਰਾਂ ਨੂੰ ਘੇਰੋ, ਉੱਥੇ ਤਾਂ ਰੇਲ ਤੇ ਸੜਕ ਦਾ ਕੋਈ ਰੌਲਾ ਨਹੀਂ। ਇੱਕ ਤੀਰ ਨਾਲ ਦੋ ਨਿਸ਼ਾਨੇ। ਵੀ ਇੱਕ ਬੰਨੇ ਚਾਹੇ ਜ਼ਬਰ ਦਿੱਲੀ ਦਾ ਡੀਪ ਸਟੇਟ ਕਰੇ, ਚਾਹੇ ਜ਼ਬਰ ਚੰਡੀਗੜ੍ਹ ਦਾ ਡੀਪ ਸਟੇਟ ਕਰੇ, ਸਾਡੀ ਸਮਝਦਾਰੀ ਇਹ ਆ ਵੀ ਜ਼ਬਰ ਤਾਂ ਜ਼ਬਰ ਹੁੰਦਾ। ਚਾਹੇ ਖਨੌਰੀ ਤੇ ਮੋਦੀ ਸਰਕਾਰ ਦੇ ਸਟੇਟ ਨੇ ਹਮਲਾ ਕੀਤਾ, ਚਾਹੇ ਸ਼ੰਭੂ ਤੇ ਹਮਲਾ ਕੀਤਾ, ਆਲਰੇਡੀ ਕਿਸਾਨ ਮਜ਼ਦੂਰ ਲਹਿਰ ਤੇ ਹਮਲਾ ਹੋਇਆ, ਚਾਹੇ ਭਗਵੰਤ ਮਾਨ ਸਰਕਾਰ ਹਮਲਾ ਕਰ ਰਹੀ ਆ, ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਤੇ ਹਮਲਾ ਵਾ। ਕੱਲਾ ਇੱਥੇ ਹੀ ਨਹੀਂ, ਜਦੋਂ ਪਿਛਲੀ ਵਾਰ ਹੜ੍ਹ ਆਏ ਸੀਗੇ, ਜਦੋਂ ਮੁੱਖ ਮੰਤਰੀ ਦਾ ਬਿਆਨ ਸੀ ਵੀ ਮੁਰਗੀ ਦਾ, ਬੱਕਰੀਆਂ ਦਾ ਸਾਰਾ ਮੁਆਵਜ਼ਾ ਦੇ ਦਾਂਗੇ, 18 ਉੱਤਰ ਭਾਰਤ ਦੀਆਂ ਜਥੇਬੰਦੀਆਂ ਵੱਲੋਂ ਵੀ ਚੰਡੀਗੜ੍ਹ ਮੋਰਚਾ ਲਾਉਣਾ ਸੀ। ਇਹ ਕਿਹਾ ਸੀ ਕੇਂਦਰ ਦੇ ਖਿਲਾਫ ਮੋਰਚਾ, ਸਾਨੂੰ ਵੀ ਰਾਤ ਸੱਦ ਲਿਆ ਸੀ ਔਰ ਸਵੇਰੇ ਘਰਾਂ ਤੋਂ ਚੱਕ ਲਿਆ ਸੀਗਾ। ਸਾਡਾ ਇੱਕ ਕਿਸਾਨ ਲੌਂਗੋਵਾਲ ਦੇ ਵਿੱਚ ਸ਼ਹੀਦ ਕੀਤਾ ਸੀ ਇਸੇ ਭਗਵੰਤ ਮਾਨ ਸਰਕਾਰ ਨੇ। ਉਹ ਵੱਖਰੀ ਗੱਲ ਆ ਵੀ ਅੱਜ ਕਿਸਾਨਾਂ ਲੀਡਰਸ਼ਿਪ ਦੇ ਵਿੱਚ ਆਪਸੀ ਫੁੱਟ ਦਾ ਪੰਜਾਬ ਸਰਕਾਰ ਫਾਇਦਾ ਲੈ ਰਹੀ ਆ। ਅਮਿਤ ਸ਼ਾਹ ਜੀ ਅੱਜ ਬਹੁਤ ਖੁਸ਼ ਹੋਣੇ ਆ, ਠੀਕ ਆ, ਬਹੁਤ ਵਧੀਆ, ਕਿਉਂਕਿ ਤੁਹਾਡੇ ਹੁਕਮ ਚੱਲ ਰਹੇ ਆ ਪੰਜਾਬ ਦੇ ਅੰਦਰ, ਪੰਜਾਬ ਹੀ ਟਕਰਾ ਰਿਹਾ। ਚਲੋ ਜੇ ਭਗਵੰਤ ਮਾਨ ਸਰਕਾਰ ਨੇ ਤੁਹਾਡੇ ਕਹੇ ਤੇ ਆੜੇ ਕਿਸਾਨ ਮਜ਼ਦੂਰ ਲਹਿਰ ਵਾਲੇ ਜਿਹੜੇ ਵਿਰੋਧੀ ਧਿਰ ਦਾ ਰੋਲ ਅਦਾ ਕਰ ਰਹੇ, ਜਿਹੜੇ ਸਾਰੇ ਕਿਸਾਨਾਂ ਮਜ਼ਦੂਰਾਂ ਦੀ ਪੰਜਾਬ ਦੀ ਆਵਾਜ਼ ਬਣੇ ਆ, ਭਗਵੰਤ ਮਾਨ ਨੇ ਕੁੱਟਤੇ ਆ, ਤਾਂ ਘੱਟੋ ਘੱਟ ਇਹਨਾਂ ਦਾ RDF ਤਾਂ ਦੇ ਦਿਓ, ਰੂਰਲ ਡਿਵੈਲਪਮੈਂਟ ਫੰਡ ਦੇ ਦਿਓ, ਤੁਹਾਨੂੰ ਤਾਂ ਖੁਸ਼ ਕਰ ਦਿੱਤਾ। ਹਾਂ, ਜਿੰਨੇ ਅਖੌਤੀ ਬੁੱਧੀਜੀਵੀਆਂ ਨੂੰ ਲੱਗਦਾ ਵਾ ਵੀ ਇਹ ਕਿਸਾਨ ਮਜ਼ਦੂਰਾਂ ਕਰਕੇ ਲੋਕ ਤੰਗ ਆ, ਉਹ ਅਖੌਤੀ ਬੁੱਧੀਜੀਵੀ ਇਹ ਵੀ ਪ੍ਰਚਾਰ ਪ੍ਰੋਪਾਗੰਡਾ ਕਰਨਗੇ। ਇਹ ਜਿਹੜੀ 5 ਸਾਲ ਪਹਿਲੋਂ ਆਈ ਸਰਕਾਰ ਆ, ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ, ਕਿਹੜਾ ਬਦਲਾਅ ਲਿਆਂਦਾ? ਜਿਹੜੇ 3 ਸਾਲਾਂ ਦੇ ਵਿੱਚ ਨਸ਼ਿਆਂ ਕਰਕੇ ਪੰਜਾਬ ਦੇ ਹਜ਼ਾਰਾਂ ਮੁੰਡੇ ਮੜੀਆਂ ਦੇ ਰਾਹ ਚਲੇ ਗਏ, ਇਹ ਸਟੇਟ ਨੇ ਉਹਦਾ ਕਤਲ ਨਹੀਂ ਕੀਤਾ ਹੈਗਾ ਉਹ ਨੌਜਵਾਨਾਂ ਦਾ, ਅਜੇ ਤੱਕ ਨਸ਼ਾ ਕਿਉਂ ਨਹੀਂ ਬੰਦ ਹੋਇਆ? ਇਹ ਕਹਿੰਦੇ ਵੱਡੇ ਨਸ਼ੇ ਦੇ ਸੌਦਾਗਰ ਫੜਾਂਗੇ, ਇਹਨਾਂ ਕੋਲ ਇੱਕ ਦਾ ਨਾਂ ਲੈ ਦਿਓ। ਜਿਨ੍ਹਾਂ ਦੇ ਇਹ ਨਾਂ ਲੈਂਦੇ ਸੀਗੇ ਉਹਨਾਂ ਦੇ ਨਾਂ ਅੱਜ ਕਿਉਂ ਚਲੇ ਗਏ? ਆ ਜਿਹੜੀਆਂ ਇਹ ਗੱਲਾਂ ਕਹਿੰਦੇ ਸੀ ਵੀ ਮਾਈਨਿੰਗ ਦੇ ਵਿੱਚੋਂ 6000 ਕਰੋੜ ਰੁਪਏ ਦਾ ਰੈਵਨਿਊ ਇੱਕ ਸਾਲ ਦੇ ਵਿੱਚ ਲੈ ਲਾਂਗੇ, ਐਕਸਾਈਜ਼ ਪਾਲਿਸੀ ਦੇ ਵਿੱਚੋਂ ਕਹਿੰਦੇ ਸੀਗੇ ਵੀ ਅਸੀਂ ਇੰਨੇ ਪੈਸੇ ਕਮਾ ਲਾਂਗੇ, ਪੰਜਾਬ ਦਾ ਰੈਵਨਿਊ ਡਬਲ ਟ੍ਰਿਪਲ ਕਰ ਦਾਂਗੇ, ਉਹ ਕਿੱਥੇ ਗਿਆ? ਭ੍ਰਸ਼ਟਾਚਾਰ ਕਹਿੰਦੇ ਸੀ ਮੁਕਾ ਦਾਂਗੇ, ਦੱਸਣ ਭਗਵੰਤ ਮਾਨ ਜੀ ਵੀ ਕਿਹੜੇ ਦਫ਼ਤਰਾਂ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਂਦੀ ਆ, ਕਿੱਥੇ ਰਿਸ਼ਵਤਖੋਰੀ ਨਹੀਂ ਹੈਗੀ, ਕਿ ਇਸ ਗੱਲ ਨਾਲ ਲੋਕ ਤੰਗ ਨਹੀਂ ਹੈਗੇ। ਇਹ ਸਰਵੇਖਣ ਕਰਵਾ ਲਵੇ ਇਹਨਾਂ ਦੀਆਂ ਏਜੰਸੀਆਂ ਤੋਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ ਲੋਕ ਤੰਗ ਆ ਕਿ ਜਾਂ ਭਗਵੰਤ ਮਾਨ ਦੀ ਸਰਕਾਰ ਤੋਂ ਲੋਕ ਤੰਗ ਆ? ਕੇਜਰੀਵਾਲ ਜੀ, ਬੇਨਤੀ ਆ ਵੀ ਕਸੂਰ ਤੇ ਦਿੱਲੀ ਵਾਲਿਆਂ ਦਾ, ਦਿੱਲੀ ਵਾਲਿਆਂ ਨੇ ਤੁਹਾਨੂੰ ਨਹੀਂ ਜਿੱਤਣ ਦਿੱਤਾ, ਗੁੱਸਾ ਪੰਜਾਬ ਵਾਲਿਆਂ ਤੋਂ ਕੱਢ ਦਿਓ। ਇਸ ਕਰਕੇ ਸਰਕਾਰ ਨੂੰ ਇਹ ਅਸੀਂ ਜਥੇਬੰਦੀਆਂ ਵੱਲੋਂ ਔਰ ਇਹ ਕਹਿ ਲਓ ਵੀ ਇਹ ਸਮਝਦਾਰੀ ਹੋਣੀ ਚਾਹੀਦੀ ਹੈ ਵੀ ਜਿੰਨੇ ਗ੍ਰਿਫਤਾਰ ਕੀਤੇ ਕਿਸਾਨ ਆ, ਤੁਰੰਤ ਰਿਹਾ ਕੀਤੇ ਜਾਣ ਔਰ ਉਹਨਾਂ ਨੂੰ ਜਮਹੂਰੀ ਹੱਕ ਹੈ, ਕੋਈ ਜਗ੍ਹਾ ਦੇ ਦਿਓ, ਜਗ੍ਹਾ ਦੇ ਕੇ ਉਹਨਾਂ ਨੂੰ ਰੋਸ ਪ੍ਰਦਰਸ਼ਨ ਕਰਨ ਦਿਓ। ਹਾਂ, ਰਾਜਾ ਵੜਿੰਗ ਜੀ, ਤੁਸੀਂ ਨਾ ਬੋਲਿਓ, ਮੂੰਹ ਸੀ ਲਿਓ। ਸੁਖਬੀਰ ਬਾਦਲ ਜੀ, ਤੁਸੀਂ ਵੀ ਨਹੀਂ ਬੋਲਣਾ, ਹੋ ਸਕਦਾ ਫੋਰਸਾਂ ਦੀ ਗੱਡੀ ਤੁਹਾਡੇ ਘਰ ਅਗਾੜੀ ਆ ਜਾਏ। ਵਿਰੋਧੀ ਧਿਰ ਨੂੰ ਤਾਂ ਅਸੀਂ ਹੈਗੇ ਆ ਨਾ, ਪੰਜਾਬ ਕਿਸਾਨਾਂ ਮਜ਼ਦੂਰਾਂ ਲਈ ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ। ਸਰਕਾਰ ਦੇ ਇਹ ਛਾਪੇਮਾਰੀ ਕਦਮ ਦਾ ਜ਼ਬਰਦਸਤ ਢੰਗ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚਾ ਨਿੰਦਾ ਕਰਦਾ। ਅੱਜ ਮੀਟਿੰਗ ਕਰਾਂਗੇ ਜਥੇਬੰਦੀ ਦੀ, ਉਹਦੇ ਵਿੱਚ ਅਗਲੇ ਫੈਸਲੇ ਕਰਾਂਗੇ।
ਤਾਂ ਤੁਸੀਂ ਸੁਣਿਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਸਿੱਧੀ ਚੇਤਾਵਨੀ ਦੇ ਦਿੱਤੀ ਕਿ ਸਰਕਾਰ ਇਹ ਕਿਹੜੀਆਂ ਹਰਕਤਾਂ ਦੇ ਉੱਤੇ ਉਤਰ ਆਈ ਹੈ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕੱਲ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣੀ, ਤਾਂ ਅੱਜ ਕਿਸਾਨਾਂ ਦੀ ਦੁਬਾਰਾ ਤੋਂ ਲੁਧਿਆਣਾ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਸੀ, ਪਰ ਉਸ ਤੋਂ ਪਹਿਲਾਂ ਹੀ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਘਰੇ ਪੁਲਿਸ ਪਹੁੰਚ ਜਾਂਦੀ ਆ। 4 ਵਜੇ, 3 ਵਜੇ ਉਹਨਾਂ ਨੂੰ ਫੜ ਕੇ ਥਾਣੇ ਲੈ ਜਾਂਦੀ ਆ। ਕਈਆਂ ਦੇ ਘਰਾਂ ਦੇ ਬਾਹਰ ਹਲੇ ਵੀ ਪੁਲਿਸ ਜਿਹੜੀ ਆ ਪਹਿਰਾ ਦੇ ਰਹੀ ਆ। ਨਜ਼ਰਬੰਦ ਕਰ ਦਿੱਤੇ ਕਿਸਾਨ, ਕਈਆਂ ਦੇ ਘਰਾਂ ਦੇ ਅੰਦਰ ਬੈਠ ਗਈ ਪੁਲਿਸ। ਤਾਂ ਕਿਸਾਨ ਜਿਹੜੇ ਨੇ ਵੱਖੋ ਵੱਖਰੇ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਭੇਜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵੀਡੀਓ ਦੇ ਵਿੱਚ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਜਿਹੜੀ ਚੇਤਾਵਨੀ ਦੇ ਰਹੇ ਨੇ, ਕਹਿ ਰਹੇ ਨੇ ਕਿ ਇਹ ਜਿਹੜੀ ਗਲਤੀ ਕੀਤੀ ਆ, ਇਹ ਗਲਤੀ ਭੁਗਤਣੀ ਪਵੇਗੀ। ਤਾਂ ਕੀ 2027 ਦੇ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਿਸਾਨ ਕਹਿ ਰਹੇ ਨੇ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਇਸ ਕੰਮ ਦਾ ਅਸਰ ਦੇਖਣ ਨੂੰ ਮਿਲੇਗਾ? ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਖਰ ਕਿਉਂ ਮੀਟਿੰਗ ਦੇ ਵਿੱਚੋਂ ਉੱਠੇ ਸੀ? ਦਰਅਸਲ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਪਹਿਲਾਂ ਤੁਸੀਂ ਜੋ ਐਲਾਨ ਕੀਤਾ ਹੋਇਆ ਕਿ ਚੰਡੀਗੜ੍ਹ ਘੇਰਨਾ, ਕੂਚ ਕਰਨਾ, ਧਰਨਾ ਲਾਣਾ, ਉਸ ਨੂੰ ਰੱਦ ਕਰੋ। ਪਰ ਕਿਸਾਨ ਕਹਿੰਦੇ, ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਕਹਿੰਦੇ, ਪਹਿਲਾਂ ਕਹਿੰਦੇ ਸਾਡੀਆਂ ਮੰਗਾਂ ਮੰਨ ਲਓ, ਅਸੀਂ ਫਿਰ ਇਹ ਰੱਦ ਕਰ ਦਾਂਗੇ। ਫਿਰ ਮੁੱਖ ਮੰਤਰੀ ਸਾਹਿਬ ਉੱਠ ਜਾਂਦੇ ਨੇ, ਕਹਿੰਦੇ ਤੁਸੀਂ ਫਿਰ ਕਰ ਲਓ ਜੋ ਕਰਨਾ। ਤਾਂ ਜਿਸ ਤੋਂ ਬਾਅਦ ਕਿਸਾਨ ਵੀ ਗੁੱਸੇ ਦੇ ਵਿੱਚ ਆ ਜਾਂਦੇ ਨੇ। ਪਰ ਅੱਜ ਤੜਕਸਾਰ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ। ਕਿਸਾਨਾਂ ਦੇ ਘਰਾਂ ਦੇ ਅੰਦਰ ਪੁਲਿਸ ਪਹੁੰਚ ਗਈ, ਸੁੱਤੇ ਪਿਆਂ ਨੂੰ ਚੱਕ ਕੇ ਲੈ ਗਈ। ਤਾਂ ਇਸ ਐਕਸ਼ਨ ਤੋਂ ਬਾਅਦ ਹੁਣ ਹਰ ਕਿਸਾਨ ਲੀਡਰ ਆਪਣਾ ਆਪਣਾ ਪ੍ਰਤੀਕਰਮ ਦਿੰਦਾ ਹੋਇਆ ਨਜ਼ਰ ਆ ਰਿਹਾ। ਕਿਸਾਨ ਲੀਡਰ ਗੁੱਸੇ ਦੇ